ਹਲਕਾ ਪਾਬਾ ਬਕਾਲਾ ਦੇ ਵਿਧਾਇਕ ਦਲਬੀਰ ਸਿੰਘ ਟੋਂਗ ਨੇ ਵਿਧਿਕ ਡਿਪਟੀ ਕਮਿਸ਼ਨਰ ਰੋਹਿਤ ਗੁਪਤਾ ਐਸਜੀਐਮ ਪਾਬਾ ਬਕਾਲਾ ਅਮਨਦੀਪ ਸਿੰਘ ਅਤੇ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਸਮੇਤ ਬਿਆਸ ਨਾਲ ਲੱਗਦੇ ਹੜ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰ ਜਾਂ ਲੋਕਾਂ ਨੂੰ ਅਪੀਲ ਕੀਤੀ ਕਿ ਦਰਿਆ ਨਾਲ ਲੱਗਦੇ ਖੇਤਰਾਂ ਵਿੱਚ ਜਾਣ ਤੋਂ ਗੁਰੇਸ਼ ਕੀਤਾ ਜਾਵੇ ਕਿਉਂਕਿ ਆ ਕੀ ਲਗਾਤਾਰ ਬਾਰਿਸ਼ ਔਰ ਨਾਲ ਦਰਿਆ ਵਿੱਚ ਪਾਣੀ ਦਾ ਪੱਧਰ ਕਾਫੀ ਵਧ ਗਿਆ ਅਤੇ ਹੇਠਲੇ ਇਲਾਕਿਆਂ ਦੇ ਖੇਤਾਂ ਵਿੱਚ ਵੀ ਕਾਫੀ ਮਾਤਰਾ ਵਿੱਚ ਪਾਣੀ ਆ ਚੁੱਕਿਆ ਹੈ ਅੱਜ ਸਾਡੇ ਐਡੀਸੀ ਸਾਹਿਬ ਐਸਜੀਐਮ ਸਾਹਿਬ ਬਾਰੀ ਸਾਹਿਬ ਸਾਰੇ ਡਿਪਾਰਟਮੈਂਟ ਦੇ ਅਫਸਰ ਸਹਿਬਾਨ ਇਹਨਾਂ ਪਿੰਡਾਂ ਦਾ ਦੌਰਾ ਕਰਨ ਦੇ ਲਈ ਆਏ ਕਿਉਂਕਿ ਪਾਣੀ ਦਾ ਪੱਧਰ ਜਿਹੜਾ ਕਾਫੀ ਹੱਥ ਤੱਕ ਵੱਧ ਚੁੱਕਿਆ ਜਿਵੇਂ ਆਧਾਰਨ ਦੀ ਤੌਰ ਤੇ 4 ਤੋਂ 5000 ਏਕੜ ਜਿਹੜੀ ਹਲਕਾ ਬਾਬਾ ਬਕਾਲਾ ਸਾਹਿਬ ਦੇ ਅੰਡਰ ਜ਼ਮੀਨ ਆਉਂਦੀ ਹੈ ਉਹ ਪਾਣੀ ਦੇ ਨਾਲ ਲਤਪਲਾਤ ਹੋ ਚੁੱਕੀ ਹੈ ਕਾਫੀ ਪਾਣੀ ਜਿਹੜਾ ਵਾ ਖੇਤਾਂ ਦੇ ਅੰਦਰ ਤਰਾਫਾ 667 ਕੁੱਟ ਪਾਣੀ ਜਿਹੜਾ ਵਾਈ ਜੋਗ ਜ਼ਮੀਨ ਦੇ ਉੱਪਰ ਚੱਲ ਰਿਹਾ ਰਾਤ ਦਾ ਪਾਣੀ ਦਾ ਸਤਰ ਜਿਹੜਾ ਹੋਰ ਵਧਿਆ ਤੇ ਤਿੰਨ ਚਾਰ ਦਿਨ ਜਿਹੜੀ بارش ਦੇ ਦੱਸੇ ਜਾ ਰਹੇ ਆ ਕਿ ਹੋ ਸਕਦਾ ਇਹ ਪਾਣੀ ਦਾ ਸਤਰ ਹੋਰ ਵਧੇ ਜਿਸ ਦਾ ਕਰਕੇ ਅੱਜ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਸਾਰੇ ਇਸ ਚੀਜ਼ ਦਾ ਦੌਰਾ ਕਰਨ ਦੇ ਲਈ ਆਏ ਆ ਕਿ ਲੋਕਾਂ ਨੂੰ ਰਾਹਤ ਸਮਗਰੀ ਜਾਂ ਲੋਕਾਂ ਦੇ ਜਿਹੜੇ ਚਾਰੇ ਡੰਗਰਾਂ ਵਾਸਤੇ ਕਿਸੇ ਤਰ੍ਹਾਂ ਦੀ ਜ਼ਰੂਰਤ ਹੋਵੇ ਜਿਹੜਾ ਨੁਕਸਾਨ ਲੋਕਾਂ ਦਾ ਹੋ ਰਿਹਾ ਉਹਨੂੰ ਕਿਸੇ ਤਰੀਕੇ ਨਾਲ ਪਾਣੀ ਆਉਣ ਤੋਂ ਪਹਿਲਾਂ ਉਹਨੂੰ ਕਵਰ ਕੀਤਾ ਜਾਵੇ। ਪਾਣੀ ਦਾ ਸस्तर ਜਿਹੜਾ ਉੱਚਾ ਹੋਣ ਦੇ ਨਾਲ ਪਾਣੀ ਦਾ ਸस्तर ਵਧਣ ਦੇ ਨਾਲ ਲੋਕਾਂ ਦੇ ਅੰਦਰ ਜਿਹੜਾ ਡਰਦਾ ਮਾਹੌਲ ਬਣਿਆ ਪਿਆ। ਮੈਂ ਸਾਰੇ ਧਰਿਆ ਦੇ ਕੰਢੇ ਵਾਲੇ ਪਿੰਡਾਂ ਨੂੰ ਬੇਨਤੀ ਕਰਦਾ ਕਿ ਸਰਕਾਰ ਤੇ ਪ੍ਰਸ਼ਾਸਨ ਜਿਹੜਾ ਇੱਥੇ ਲੱਗਾ ਰਿਹਾ ਤੁਹਾਨੂੰ ਚਿੰਤਾ ਲੈਣ ਦੀ ਲੋੜ ਨਹੀਂ ਪਰ ਫਿਰ ਵੀ ਆਪਾਂ ਰੈੱਡ ਲਾਈਨ ਜਿਹੜੀ ਆ ਖਤਰੇ ਦੇ ਏਰੀਏ ਦੇ ਅੰਦਰ ਨਾ ਜਾਇਆ ਜਾਵੇ ਆਪਦੇ ਮਾਲ ਡੰਗਰ ਜਾਂ ਆਪਦਾ ਜਿਹੜਾ ਕੋਈ ਵੀ ਦਰਿਆ ਦੇ ਕੰਢੇ ਤੇ ਘਰ ਬਣੇ ਆ ਉਹਨਾਂ ਨੂੰ ਆਪਾਂ ਖਾਲੀ ਕਰ ਦਈਏ ਜਾਂ ਜਿਹੜੇ ਡੰਗਰਾਂ ਵਾਸਤੇ ਆਪਾਂ ਬਣਾਏ ਆ ਪਹਿਲੀਆਂ ਦੇ ਵਿੱਚ ਲੋਕਾਂ ਨੇ ਡੰਗਰ ਰੱਖਣ ਵਾਸਤੇ ਬਣਾਏ ਆ ਉਹਨਾਂ ਨੂੰ ਆਪਾਂ ਖਾਲੀ ਕਰ ਦਈਏ ਤੇ ਵੈਸੇ ਸਰਕਾਰ ਤੁਹਾਡੇ ਨਾਲ ਹੈ ਕਿਸੇ ਚੀਜ਼ ਦੀ ਚਿੰਤਾ ਲੈਣ ਦੀ ਲੋੜ ਨਹੀਂ ਸਤਰਕ ਰਹਿਣ ਦੀ ਲੋੜ ਆ ਧੰਨਵਾਦ